ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਕੁਲ, ਧੰਨ ਧੰਨ ਪਿਤਾ, ਜਿਨ ਗੁਰੂ ਜਣਿਆ ਮਾਏ। ਗੁਰੂ ਰਾਮਦਾਸ ਜੀ ਦਾ ਜਨਮ ਚੂਨਾ ਮੰਡੀ ਲਾਹੌਰ ਵਿਖੇ ਪਿਤਾ ਸ੍ਰੀ ਹਰਦਾਸ ਜੀ ਤੇ ਮਾਤਾ ਦਇਆ ਕੌਰ ਦੀ ਕੁੱਖੋਂ ਹੋਇਆ। ਬਚਪਨ ਵਿੱਚ ਹੀ ਉਹ ਅਨਾਥ ਹੋ ਗਏ ਸਨ। ਉਹਨਾਂ ਦੇ ਪਿਤਾ ਤੇ ਮਾਤਾ ਸਵਰਗਵਾਸ ਹੋ ਗਏ ਸਨ, ਜਿਨ੍ਹਾਂ ਦੀ ਸਿਫਤ ਕਰਦਿਆਂ ਭੱਟਾਂ ਨੇ ਬਿਆਨ ਕੀਤਾ ਹੈ, ਜਿੱਥੇ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਡਿਠੇ ਸਭੇ ਥਾਵ ਤੋਂ ਭਾਵ ਹੈ ਅਨੇਕਾਂ ਥਾਂ ਦੇਖੇ, ਪਰ ਤੇਰੇ ਵਰਗਾ ਥਾਂ ਕਿਸੇ ਦਾ ਨਹੀਂ ਹੈ। ਇਸ ਦਾ ਅਰਥ ਆਮ ਤੌਰ ਤੇ ਲੋਕੀ ਇਸ ਜਗ੍ਹਾ ਤੋਂ, ਹਰਿਮੰਦਰ ਤੋਂ ਲੈਂਦੇ ਹਨ। ਹਰਿਮੰਦਰ ਸਾਹਿਬ ਦੀ ਵਿਆਖਿਆ ਕਰਦੇ ਹੋਏ, ਕਿਉਂਕਿ ਸੋਨੇ ਦਾ ਛੱਤਰ ਚੜ੍ਹਿਆ ਹੋਇਆ ਹੈ, ਪਰੰਤੂ ਜੇ ਇਹਦੇ ਡੂੰਘੇ ਅਰਥਾਂ ਵੱਲ ਜਾਈਏ, ਉਹ ਹੈ ਕਿ ਹੇ ਗੁਰੂ ਰਾਮਦਾਸ, ਤੇਰੇ ਵਰਗਾ ਹਿਰਦਾ ਕਿਸੇ ਦਾ ਵੀ ਨਹੀਂ ਹੈ। ਡਿਠੇ ਸਭੇ ਥਾਵ, ਮੈਂ ਅਨੇਕਾਂ ਨੂੰ ਵਾਚਿਆ ਹੈ, ਤੇਰੇ ਵਰਗਾ ਹਿਰਦਾ ਕਿਸੇ ਨਹੀਂ। ਤੂੰ ਜਿਹਦੇ ਕੋਲ ਕੱਪੜਾ ਨਹੀਂ ਸੀ, ਅੱਜ ਕੱਪੜਿਆਂ ਦੇ ਢੇਰ ਲੱਗਦੇ ਨੇ। ਜਿਹਦੇ ਕੋਲ ਰਹਿਣ ਨੂੰ ਮਕਾਨ ਨਹੀਂ ਸੀ, ਅਨੇਕਾਂ ਸੰਗਤਾਂ ਇਸ ਡਿਠੇ ਸਭੇ ਥਾਵ ਦੇ ਦਰਸ਼ਨ ਕਰਦੀਆਂ ਨੇ। ਜਿਨ੍ਹਾਂ ਨੂੰ ਖਾਣ ਨੂੰ ਨਹੀਂ ਸੀ ਮਿਲਦਾ, ਉੱਥੇ ਹਜ਼ਾਰਾਂ ਲੋਕ ਭੋਜਨ ਛਕਦੇ ਨੇ ਤੇ ਗੁਰੂ ਰਾਮਦਾਸ ਸਰਾਏ ਦੇ ਵਿੱਚ ਰਹਿਣ ਲਈ ਜਗ੍ਹਾ ਮਿਲਦੀ ਹੈ। ਸੋ ਇਹ ਜਿਹੜੀਆਂ ਥਾਵਾਂ ਨੇ ਜੀ, ਇਹਨਾਂ ਦੀ ਸਿਫਤ ਭੱਟਾਂ ਨੇ ਕੀਤੀ ਹੈ, ਡਿਠੇ ਸਭੇ ਥਾਵ। ਜਿਹੜਾ ਅਸਲ ਭਾਵ ਅਰਥ ਹੈ, ਉਹ ਇਹ ਹੈ ਕਿ ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਤੇਰੇ ਵਰਗਾ ਹਿਰਦਾ ਕਿਸੇ ਦਾ ਵੀ ਨਹੀਂ ਹੈ। ਜਦੋਂ ਤੂੰ ਸੇਵਾ ਦੇ ਲਈ ਆਇਆ ਤਾਂ ਸੇਵਾ ਇੰਨੀ ਕੀਤੀ, ਦਿਲੋਂ ਸੇਵਾ ਕੀਤੀ, ਬਾਉਲੀ ਸਾਹਿਬ ਦੀ ਸੇਵਾ ਕਰਵਾਈ, ਫਿਰ ਹਰਿਮੰਦਰ ਸਾਹਿਬ ਦੇ ਜਿਹੜਾ ਸਰੋਵਰ ਹੈ ਉਹਦੀ ਸੇਵਾ ਕਰਵਾਈ। ਖੁਸ਼ ਹੋ ਕੇ ਧੰਨ ਧੰਨ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਆਪਣੀ ਲੜਕੀ ਬੀਬੀ ਭਾਨੀ ਦਾ ਰਿਸ਼ਤਾ ਕੀਤਾ, ਜਿਨ੍ਹਾਂ ਦੇ ਅੱਗੇ ਤਿੰਨ ਪੁੱਤਰ ਹੋਏ, ਗੁਰੂ ਅਰਜਨ ਦੇਵ ਜੀ, ਮਹਾਦੇਵ ਜੀ ਅਤੇ ਪ੍ਰਿਥੀ ਚੰਦ ਜੀ। ਸੋ ਇਹ ਜਿਹੜਾ ਪਰਿਵਾਰ ਹੈ, ਇਹਦੇ ਵਿੱਚ ਬਹੁਤ ਝਗੜਾ ਸੀ, ਕਿਉਂਕਿ ਪ੍ਰਿਥੀ ਚੰਦ ਝਗੜਾ ਕਰਦਾ ਸੀ, ਆਪਣਾ ਹੱਕ ਜਮਾਉਂਦਾ ਸੀ। ਪਰ ਗੁਰੂ ਸਾਹਿਬ ਨੇ ਕਿਹਾ, ਕਾਹੇ ਪੂਤ ਝਗਰਤ ਸੰਗ ਬਾਪ, ਜਿਨ ਕੇ ਬੜੇ ਜਠੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਅਸੀਂ ਪਾਪ ਕਿਸੇ ਹੋਰ ਲਫ਼ਜ਼ ਨੂੰ ਸਮਝਦੇ ਹਾਂ। ਮਹਾਰਾਜ ਕਹਿੰਦੇ ਆਪਣੇ ਪਿਤਾ ਨਾਲ ਝਗੜਾ ਕਰਨਾ ਸਭ ਤੋਂ ਵੱਡਾ ਪਾਪ ਹੈ। ਹੁਣ ਅੱਗੇ ਆਈਏ, ਇਹਨਾਂ ਨੇ, ਗੁਰੂ ਰਾਮਦਾਸ ਜੀ ਨੇ ਸਾਨੂੰ 679 ਸ਼ਬਦ ਦਿੱਤੇ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ, ਜਿਨ੍ਹਾਂ ਦਾ ਮੁੱਖ ਉਦੇਸ਼ ਮਾਨਵਤਾ ਹੈ, ਸੇਵਾ ਭਾਵਨਾ ਹੈ। ਚਾਰ ਲਾਵਾਂ ਦਿੱਤੀਆਂ ਨੇ, ਜਿਹਦੇ ਨਾਲ ਅਸੀਂ ਚਾਰ ਲਾਵਾਂ ਲੈ ਕੇ ਆਪਣੀ ਜ਼ਿੰਦਗੀ ਦੀ, ਗ੍ਰਹਿਸਥ ਜੀਵਨ ਦੀ ਸ਼ੁਰੂਆਤ ਕਰਨੀ ਹੈ। ਚਾਰ ਲਾਵਾਂ ਮਨੁੱਖ ਨੇ ਤੇ 24 ਛੱਕੇ ਜੋ ਆਸਾ ਦੀ ਵਾਰ ਦਾ ਸ਼ਿੰਗਾਰ ਨੇ। ਆਸਾ ਦੀ ਵਾਰ ਵਿੱਚ ਸ਼ਲੋਕਾਂ ਦੇ ਨਾਲ ਪਹਿਲਾ ਛੱਕਾ ਪੜ੍ਹਿਆ ਜਾਂਦਾ ਹੈ।
ਕਿਉਂਕਿ ਉਹ ਜਿਹੜਾ ਛੱਕਾ ਹੈ, ਉਹ ਹੈ ਕਿ ਮਨ ਦੇ ਹਾਵ ਭਾਵ, ਮਨ ਦੀ ਵਿਰਥਾ ਜਿਹੜੀ ਹੈਗੀ ਆ, ਉਹ ਇਹਨਾਂ ਛੱਕਿਆਂ ਦੇ ਵਿੱਚ ਦਰਸਾਈ ਹੈ। ਹਮੇਸ਼ਾ ਹੀ ਗੁਰੂ ਸਾਹਿਬ ਨੇ ਪਰਮਾਤਮਾ ਨਾਲ ਜੋੜਨ ਦੀ ਗੱਲ ਕੀਤੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੇ ਤੁਸੀਂ ਪ੍ਰਤੱਖ ਗੁਰੂ ਦੇ ਦਰਸ਼ਨ ਕਰਨੇ ਹਨ ਤਾਂ ਬਾਣੀ ਦਾ ਜਿਹੜਾ ਸਹਾਰਾ ਲੈਣਾ ਪਵੇਗਾ, ਬਾਣੀ ਪੜ੍ਹਨੀ ਪਵੇਗੀ। ਸੋ ਇਹ ਜਿਹੜੇ ਲਫ਼ਜ਼ ਨੇ ਸਾਨੂੰ ਸਾਹਿਬ ਨੇ, ਗੁਰੂ ਰਾਮਦਾਸ ਸਾਹਿਬ ਜੀ ਨੇ ਦਿੱਤੇ ਨੇ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੇ ਪ੍ਰਤੱਖ ਗੁਰੂ ਦੇ ਦਰਸ਼ਨ ਕਰਨੇ ਹਨ ਤਾਂ ਬਾਣੀ ਦੇ ਦਰਸ਼ਨ ਕਰਨੇ ਪੈਣਗੇ। ਸੋ ਇੰਨਾ ਹੀ ਤੁਹਾਡੇ ਨਾਲ ਸਾਂਝ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।